ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 18 ਤਰੀਕ 7ਵਾਂ ਮਹੀਨਾ 2025 ਨੂੰ ਤਿੰਨ ਪਸ਼ੂਆਂ ਦੀ ਵੀਡੀਓ ਕਵਰ ਕਰ ਰਿਹਾ ਹਾਂ। ਇੱਕ ਤਾਂ ਤੋਕੜ-ਗੱਭਣ ਮੱਝ ਤੇ ਤੋਕੜ-ਗੱਭਣ ਗਾਂ ਤੇ ਇੱਕ ਬਹੁਤ ਸੋਹਣੇ ਰਿਕਾਰਡ ਦੀ, ਸੋਹਣੇ ਸਟਰਕਚਰ ਦੀ ਚੰਗੀ ਸਮੀ ਪਲੀ ਕੱਟੀ ਇਹ ਬਾਈ ਨੇ ਸੇਲ ਕਰਿਆ। ਟੋਟਲ ਤਿੰਨ ਪਸ਼ੂ ਆ ਬਾਈ ਦੇ। ਵੈਸੇ ਇਸ ਘਰੋਂ ਤਕਰੀਬਨ 5-6 ਵੀਡੀਓ ਤੋਂ ਪਹਿਲਾਂ ਆਪਾਂ ਨੇ ਪਹਿਲਾਂ ਹੀ ਪਾ ਚੁੱਕੇ ਇਸ ਘਰੋਂ, ਤੇ ਬਾਕੀ ਜੋ ਜਾਣਕਾਰੀ ਉਹ ਬਾਈ ਸਾਂਝੀ ਕਰਾ ਲਾਂਗੇ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ, ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਜੀ। ਬਾਕੀ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਓ, ਫੇਰ ਮਾਲਕ ਨਾਲ ਸੰਪਰਕ ਕਰੋ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਕੀ ਕੀ ਡਿਟੇਲ ਆ ਗਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਠਾਕ ਵੀਰੇ, ਤੁਸੀਂ ਸੁਣਾਓ ਠੀਕ ਆ?
ਹਾਂਜੀ ਬਾਈ।
ਨਾਮ ਤੇ ਐਡਰੈਸ ਬੋਲ ਦਈਏ।
ਨਾਮ ਮੇਰਾ ਗੱਗੂ ਆ ਬਾਈ, ਪਿੰਡ ਮਲਤਾਨੀਆਂ, ਜ਼ਿਲ੍ਹਾ ਬਠਿੰਡਾ।
ਠੀਕ ਆ ਜੀ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 78146 78161।
ਜਾਂ ਬਠਿੰਡੇ ਤੋਂ ਕਿੰਨੇ ਕੁ ਦੂਰ ਆ ਸ਼ਹਿਰ ਤੇ ਹੈਗਾ?
ਆਹੀ ਆ ਬਾਬਾ, ਜੇ ਦੇਖ ਗਏ ਤਾਂ ਨਾਲ ਜੀ ਰਲੇ ਪਏ ਆ ਕਲੋਨੀ।
ਵਿੱਚ ਹੀ ਰਲ ਗਿਆ ਬਠਿੰਡੇ ਦੇ ਨਾ, ਮੁਲਤਾਨੀਆਂ ਪਿੰਡ ਆ ਗਿਆ।
ਹਾਂ, 7 ਕਿਲੋਮੀਟਰ ਲਾ ਲਾ ਬੱਸ ਸਟੈਂਡ ਤੋਂ, ਆਪਣਾ 11 ਕਿਲੋਮੀਟਰ ਆ।
ਹਾਂ
ਤੇ ਜੇ ਆਸੇ-ਪਾਸੇ ਦੀ ਆਉਂਦਾ ਬੰਦਾ, ਸ਼ਹਿਰ 'ਚ ਤਾਂ ਵੜਦਾ ਹੀ ਨਹੀਂ, ਤਾਂ ਆਪਣਾ 7 ਕਿਲੋਮੀਟਰ ਪੈਂਦਾ।
ਠੀਕ ਹੈ, ਠੀਕ ਹੈ। ਜਿਹੜੀ ਪਿਛਲੀ ਵੀਡੀਓ ਪਾਈ ਸੀ, ਵੈਸੇ ਨੂੰ 15 ਕੁ ਦਿਨ ਹੋ ਗਏ ਵੀਡੀਓ ਪਾਈ ਨੂੰ, ਗੈਪ ਖਾਸਾ ਪੈ ਗਿਆ ਨਾ ਆਪਣਾ।
ਹਾਂ ਹਾਂ ਬਾਈ, ਉਹ ਨਾ ਗੈਪ ਐਂ ਪੈ ਗਿਆ ਬਾਈ ਵਿੱਚ ਦੀ ਪਸ਼ੂ, ਮੈਂ ਤੁਹਾਨੂੰ ਵੀਡੀਓ ਵੀ ਫੋਨ ਵੀ ਕਿੰਨੇ ਵਾਰੀ ਲਾਈ ਗਿਆ, ਪਸ਼ੂ ਆਉਂਦਾ ਸੀ ਉਹ ਪੁਰਾਣੀ ਵੀਡੀਓ ਤੇ ਆਪਣੇ ਪਸ਼ੂ ਵੀ ਅਗਲਾ ਮੰਗ ਲੈਂਦਾ ਸੀ, ਆਪਾਂ ਵੀਡੀਓ ਪਾ ਦਿੰਦੇ ਸੀ।
ਹਾਂ, ਮਤਲਬ ਉਹੀ ਵੱਧ ਚੱਲੀ ਜਾਂਦੀ ਆਪਣਾ। ਠੀਕ ਹੈ, ਠੀਕ ਹੈ। ਮਤਲਬ ਉਸੇ ਤੇ ਸੇਲ ਹੋਈ ਜਾਂਦਾ।
ਵੀ ਜਦੋਂ ਪਸ਼ੂ ਆਉਂਦਾ ਸੀ ਤੇ ਫੋਨ ਆਇਆ ਰਹਿੰਦਾ ਸੀ, ਪਸ਼ੂ ਵੀ ਆਇਆ ਰਹਿੰਦਾ ਸੀ।
ਹਾਂ, ਪਸ਼ੂ ਵੀ ਆ ਰਹਿੰਦਾ ਸੀਗਾ, ਉਹਦੇ ਮੀਂਹ ਪੈਣ ਲੱਗ ਗਿਆ।
ਉਹਦੇ ਵੀ ਹੁਣ ਤੁਹਾਡੇ ਨਾਲ ਪਿੱਛੇ ਮੀਂਹ ਪੈਂਦਾ ਸੀ ਜ਼ਿਆਦੇ, ਉਹਦੇ ਵੀ ਚਾਰ ਸੀਗੀਆਂ ਮੰਗਾਂ ਬਈ, ਉਹਦੇ ਵੀ ਨਾਲ ਦੀ ਨਾਲ ਹੀ ਵੀ ਸਾਫ਼ ਜੇ ਪਸ਼ੂ ਸੀਗੇ।
ਹਾਂ ਤੇ ਹਾਂ, ਨਾਲ ਦੀ ਨਾਲ ਹੋਏ ਸੇਲ ਹੋਈ ਜਾਂਦੇ।
ਹਾਂ, ਨਾਲ ਦੀ ਨਾਲ ਉਹ ਪੁਰਾਣੀ ਵੀਡੀਓ ਤੇ ਹੀ ਹੋਈ ਜਾਂਦੇ ਆ, ਹਜੇ ਵੀ ਮੈਨੂੰ ਉਸੇ ਵੀਡੀਓ ਤੇ ਫੋਨ 'ਚ ਆ ਜਾਂਦਾ।
ਠੀਕ ਠੀਕ ਹੈ। ਅੱਜ ਕਿੱਥੋਂ ਸਟਾਰਟ ਕਰ ਲਈ, ਕੱਟੀ ਜਾਂ ਮੱਝ ਤੋਂ?
ਕਿਸੇ ਤੇ ਕਰ ਲਾ ਬਾਈ ਜਿੱਥੇ।
ਚਲ ਮੱਝ ਤੋਂ ਹੀ ਕਰ ਲੈਂਦੇ ਹਾਂ। ਮੱਝ ਬਾਰੇ ਦੋ ਜਾਣਕਾਰੀ, ਕੀ ਡਿਟੇਲ ਹੈਗੀ ਜੀ?
ਮੱਝ ਬਾਈ ਦੂਜਾ ਸੂਆ ਸੂਗੀ।
ਦੂਜਾ ਸੂਗੀ ਮੂੰਹ।
ਹਾਂ, ਦੂਜਾ ਸੂਆ ਸੂਗੀ, 10-11 ਕਿਲੋ ਦੁੱਧ ਦਿੱਤਾ ਨੇ ਬਾਈ ਸੱਜਰ ਨੇ ਪਹਿਲੇ ਸੂਏ।
ਹਾਂ, ਸੱਜਰ ਨੇ ਪਹਿਲੇ ਸੂਏ। ਠੀਕ ਹੈ।
ਤੇ ਮੈਂ ਠੀਕ ਵੀ ਗਾਰੰਟੀ ਆ ਸਾਰੀ ਮੈਂ ਦੀ, ਵੀ ਕਿਸੇ ਵੀ ਚੀਜ਼ ਦੀ ਗਾਰੰਟੀ ਲੈ ਸਕਦਾ ਆਪਣੇ ਤੋਂ ਬੰਦਾ।
ਹਾਂ, ਹੂੰ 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 ਹੂੰ
ਤੇ 7 ਮਹੀਨਿਆਂ ਤੋਂ ਕੁਝ ਦਿਨ ਉੱਤੇ ਹੀ ਹੋ ਗਏ, ਘੱਟ ਨਹੀਂ ਗਏ, ਬਾਹਰ ਆ।
7 ਮਹੀਨੇ ਪੂਰੇ ਗੱਭਣ ਹੋ ਗਏ ਦੇ।
ਹਾਂ, ਨਹੀਂ ਦੁੱਧੋਂ ਡਰਾਈ ਆ ਬਾਈ, ਕੀ ਕਹਿਣਾ ਵੀ ਇਹ ਪਾਈ ਅੱਧਾ ਕਿਲੋ ਹੋਵੇ ਤਾਂ।
ਦੁੱਧ ਹੈ ਕਿ ਡਰਾਈ ਹੈ?
ਹਾਂ ਹਾਂ, ਜਿਹੜਾ ਉਹ ਸੀਲ ਸਾਊ ਆ ਬਾਈ, ਚਾਰੂ ਆ, ਮੈਂ ਸੇਵਾ ਨਹੀਂ ਸੀ ਬੰਦਿਆਂ ਦੀ, ਉਹ ਮੈਂ ਚਾਰੂ ਆ।
ਠੀਕ ਹੈ। ਪਹਿਲਾਂ ਲੱਗੀ ਡਾ ਕਢਾ ਦੀ ਮੱਝ ਦਾ ਆਪਾਂ, ਥੋੜੀ ਖੜੀ ਸੂਤੀ ਹੈਗੀ। ਠੀਕ ਹੈ। ਹਾਂ, ਲੈ ਸੁਣੋ, ਇੱਥੋਂ ਥਣਾਂ ਦੀ ਬਣਤਰ ਦਿਖਾ ਦੇਣਾ ਮੈਂ। ਥਣ ਚਾਰ ਨੇ, ਵੱਖਰੀ ਜਿਹੜੀ ਫੋਟ ਛਾਣੀ। ਕੱਦ ਕਾਠ ਮੱਝ ਦਾ ਬਹੁਤ ਜ਼ਿਆਦਾ ਉੱਚਾ ਹੈਗਾ ਤੇ ਸਰੀਰ ਦੀ ਬਣਤਰ ਬਹੁਤ ਸੋਹਣੀ ਹੈਗੀ। 7 ਮਹੀਨੇ ਪੂਰੀ ਗੱਭਣ ਹੋ ਚੁੱਕੇ ਮਹੀਨੇ ਮਿੱਤਰੋ, ਪੌਣੇ ਕੁ ਤਿੰਨ ਹੀ ਰਹਿੰਦੇ ਮੱਝ ਦੇ ਤਿੰਨ। ਤੇ ਸਿੰਗਾਂ ਸੋਹਣੇ ਦੀ ਸੋਹਣੀ ਆ ਤੇ ਦੂਜਾ ਸੂਆ ਸੂਣ ਵਾਲੀ ਹੈ ਨਾ।
ਹਾਂ, ਦੂਜਾ ਸੂਆ ਸੂ, ਦੁੱਧੋਂ ਡਰਾਈ ਆ ਬਾਈ, ਬਸ ਊਂ ਹੀ ਵੀ ਥਣ ਜੇ ਪਾਸ ਕਰਾਉਂਦੀ ਆ।
ਦੁੱਧ ਡਰਾਈ ਕਰਤੀ ਫਿਰ ਨਾ, ਥਣ ਪਾਸ ਕਰਾ ਦੂੰ, ਥਣ ਜੇ ਪਾਸ ਕਰਾ ਦੂਗੀ।
ਹਾਂ,
ਤੇ ਥਣ ਚਾਰੇ ਚੱਲਦੇ ਸੋਹਣੇ ਨੇਗੇ।
ਥਾਣਾ ਚਾਰਾਂ ਦੀ ਗਾਰੰਟੀ ਆ ਬਾਈ।
ਠੀਕ ਹੈ।
ਹਾਂ
ਸੋਹਣੀ ਆ ਮੱਝ ਨਾ।
ਹਾਂ ਬਾਈ, ਚੰਗੀ ਆ, ਕੱਟੀ ਤਾਂ ਹੈਗੀ ਆ ਦੂਜਾ ਸੂਆ ਬਾਈ,
ਹਾਂ, ਕੱਟੀਆਂ 'ਚ ਹੀ ਆ ਗਈ ਮਤਲਬ ਛੋਟੀ ਉਮਰ 'ਚ ਹੀ।
ਕੱਟੀਆਂ ਜੀ ਆ ਗਈ ਝੋਟੀ। ਹਾਂ, ਹਾਈਟ ਬਹੁਤ ਆ ਬਾਈ, ਇੱਕ ਸਾਊ ਬਹੁਤ ਆ ਬਾਈ, ਸੀਪ ਸਾਊ।
ਹਾਂ, ਤੇ ਲੈ ਇੱਥੋਂ ਨਿਗਾਹ ਮਾਰ ਲਿਓ ਮਿੱਤਰੋ। ਤੇ ਹਾਂ, ਇੱਥੇ ਖੜੀ ਦੀ ਨਹੀਂ ਤਾਂ ਤੁਹਾਨੂੰ ਕਦਾੜੇ ਦੇ ਦਿੰਦੀ ਹੋਰ ਹੁੰਦੀ ਹੈ ਨਾ।
ਹਾਂ,
ਤੇ ਕੀ ਫਿਰ ਆਪਾਂ ਇਹਦਾ ਮੁੱਲ ਜਾਇਜ਼ ਜਿਹਾ ਕਰਾਂਗੇ?
ਮੁੱਲ ਬਾਈ ਆਪਾਂ ਜਮਾਂ ਤੈਨੂੰ ਪਤਾ ਆਪਾਂ ਜੱਸ ਨੂੰ ਜਿਹਾ ਹੀ ਕਰਦੇ ਹੁੰਨੇ ਆ ਨਾ, ਤਾਂ ਆਪਾਂ ਅਗਲੇ ਦੀ ਭਗਾਈ ਜੀ ਕਰਾਉਂਦੇ ਹੁੰਨੇ ਆ ਨਾ, ਹਨਾ ਵੀ ਅਗਲੇ ਨੂੰ ਵੀ ਜਚੇ ਜੇ ਵੀ ਆਪਣੇ ਤੋਂ ਪਸ਼ੂ ਲਿਜਾ ਕੇ ਦੋ ਬੰਦੇ ਵੇਚਦੇ ਵੀ ਆ, ਵੀਡੀਓ ਦੇਖਦੇ ਉਹ ਆਪਣੀ ਪਹਿਲਾਂ
ਹੂੰ ਹੂੰ ਅੱਛਾ, ਆਪਣੀ ਵੀਡੀਓ ਦੇਖਦੇ ਆ, ਵੀਡੀਓ ਤੋਂ ਲਿਆ ਕੇ ਗਾਹਾਂ ਫੇਰ ਵੇਚ ਦਿੰਦੇ ਆ ਵੀ।
ਵੇਚ ਦਿੰਦੇ ਆ। ਆਪਾਂ ਵੀ ਆਪਾਂ ਬਾਹਲਾ ਲਾਲਚ ਨਹੀਂ ਕਰਦੇ ਵੀ ਆਉਂਦਾ ਪਸ਼ੂ ਤਾਂ ਹੀ ਕਿ ਮੇਰੇ ਕੋਲੇ ਜਗ੍ਹਾ ਦੀ ਗੱਲ ਤੇ ਬਾਈ ਮੇਰੇ ਕੋਲ ਦੋ ਵੀ ਪਸ਼ੂ ਆ ਗਏ ਨਾਲ ਦੀ ਨਾਲ ਆਪਾਂ ਸੇਲ ਕਰ ਦਿੰਦੇ।
ਹਾਂ, ਨਾਲ ਸੇਲ ਕਰਨ ਆ, ਮਜਬੂਰੀ ਆਪਣੀ ਇਹੀ ਹੁੰਦੀ ਹੈਗੀ।
ਹਾਂ, ਮੈਂ ਕਿਹਾ ਪੁਰਾਣੇ ਜਿਹੇ ਹੋਈ ਜਾਂਦੇ ਵੀਡੀਓ ਪਾ ਲੇਟ ਹੋਈ। ਹਾਂ, ਤੇ ਦੇਣ ਲੈਣ ਵਾਲਾ ਮੁੱਲ ਆਪਾਂ ਜੈਸ ਨੂੰ ਹੀ ਕਰਾਂਗੇ, 66,000 ਰੁਪਏ ਦੀ ਦੇਵਾਂਗੇ ਬਾਈ।
ਠੀਕ ਹੈ, ਠੀਕ ਆ। ਸ਼ਰਟ ਦੀ
ਹਾਂ, ਜੈਸ ਨੂੰ।
ਨਹੀਂ ਭਾਅ ਦਾ ਫਿਰ ਗੱਲ ਤੇਰਾ ਠੀਕ ਹੈ ਜਮਾ ਤੇਰੇ ਮਿੱਤਰਾ, ਭਾਅ ਤੇਰਾ ਠੀਕ ਹੈ।
ਹਾਂ ਹਾਂ
ਲੈ ਮਿੱਤਰੋ, 7 ਮਹੀਨੇ ਦੀ ਗੱਭਣ ਮੱਝ ਤੁਹਾਨੂੰ 66,000 ਰੁਪਏ ਬਾਈ ਦੇਣ ਲੱਗਿਆ ਹੈਗਾ।
ਬਾਈ, ਕੋਈ ਐ ਨਾ ਆਖੇ ਭਾਅ ਥੋੜਾ ਕਰਦਾ, ਕੋਈ ਨੁਕਸ ਹੋਊਗਾ।
ਹਾਂ
ਜਿਹੜੀ ਇੱਕ ਮੇਰੀ ਗੱਲ ਹੋਰ ਆ ਬਾਈ, ਜਿਹੜੇ ਪਸ਼ੂ ਦੀ ਮੈਂ ਜਿੰਨੀ ਗਾਰੰਟੀ ਲੈਣਾ ਵੀਡੀਓ ਦਿਖਾ ਕੇ ਆਪਾਂ ਨੂੰ ਮੈਂ ਵਾਪਸ ਕਾਸੇ ਚੋਂ ਹੀ, ਅੱਜ ਦੀ ਨਹੀਂ ਪੁਰਾਣੀ ਵੀ, ਜੇ ਕੋਈ ਨੁਕਸ ਆ ਨਾ ਘਰੇ ਅਜੇ ਵੀ ਆਪਣੇ ਵਾਪਸ ਕਰ ਜੇ, 1 ਰੁਪਿਆ ਨਹੀਂ ਆਪਾਂ ਕੱਟਦੇ ਅਗਲੇ ਦਾ, ਕਿਰਾਇਆ ਵੀ ਲੈ ਜੇ ਆਪਣੇ ਤੋਂ ਜਿੰਨਾ ਲਿਆ ਬੰਦੇ ਨੇ।
ਹਾਂ, ਹੂੰ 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 ਵੀ ਕਹਿਣ ਦਾ ਭਾਵ ਜੀ ਕਿਸੇ ਨੇ, ਅੱਛਾ, ਕਹਿਣ ਦਾ ਭਾਵ ਜਿਵੇਂ ਹੁਣ ਤਸੱਲੀ ਦੇ ਕੇ ਭੇਜਤੀ ਤੇ ਜਾਂਦੀ ਘਰ ਨੁਕਸ ਨਿਕਲ ਜੇ ਤੇ ਵਾਪਸ ਆ ਜੇ, ਵਾਪਸ ਆ ਜੇ ਬਸ।
ਹਾਂ ਹਾਂ, ਮੇਰੇ ਵਾਪਸ ਆ ਜੇ। ਹਾਂ, ਜਿਹੜੀ ਦੀ ਗਾਰੰਟੀ ਲਈ ਆਪਾਂ ਉਹਦੀ ਗਾਰੰਟੀ ਲਵਾਂਗੇ,
ਲੈ ਭਰਾ ਨੇ ਗੱਲ ਬਹੁਤ ਵੱਡੀ। ਹਾਂ, ਜਿਹੜੀ ਅਗਲੇ ਨੇ ਆਪ ਤਸੱਲੀ ਕਰ ਲਈ ਉਹਦਾ ਕੋਈ ਉਹ ਮਤਲਬ ਨਹੀਂ।
ਉਹਦਾ ਕੋਈ ਉਹ ਨਹੀਂ। ਹਾਂ
ਹਾਂ ਠੀਕ ਹੈ। ਲੈ ਮਿੱਤਰੋ, ਇੱਥੋਂ ਨਿਗਾਹ ਮਾਰ ਲਓ ਮੱਝ ਦੇ ਵਿੱਚ, ਚੰਗੀ ਹੈ ਝੋਟੀ, ਦੂਜਾ ਸੂਆ ਸੂਣ ਵਾਲੀ ਆ। 66,000 ਤੁਹਾਡਾ ਥੋੜਾ ਬਹੁਤਾ ਮਾਂ ਤਾਂ ਹੋਰ ਵੀ ਹੋ ਜਾਊਗਾ। ਤੇ ਐ ਮੰਨ ਲਓ ਚਲੋ ਹੈ ਮਾਂ ਤਾਂ ਖੈਰ ਕਰ ਹੀ ਦਿੰਦਾ।
ਨਹੀਂ ਹਾਂ ਮਾਨ ਤਾਂ ਚਲੋ ਤੁਹਾਡੇ ਆਖੇ ਕਰਦਾ, ਬਾਹਲਾ ਨਹੀਂ ਬਾਈ, ਤੈਨੂੰ ਪਤਾ ਜਮਾਂ ਮੈਂ ਬਾਹਲਾ ਨਹੀਂ ਰੇਟ ਕਰ ਦਿੰਦਾ, ਆਪਾਂ 2 ਰੁਪਏ ਆਉਂਦੇ ਦਿਸਦੇ ਆ।
ਹਾਂ, ਤਿੰਨ ਕੁ ਮਹੀਨੇ ਸਾਂਭ ਕੇ ਇੱਕ 15 ਵੀਹ ਤਾਂ ਹੈਗੀ ਆ ਮੱਝ,
ਪੋਲੇ ਹੱਥ ਨਹੀਂ ਆ ਬਾਈ।
ਹੈਗੀ ਆ ਨਾ ਮੱਝ ਇੰਨੇ।
ਹਾਂ, ਪੋਲੇ ਹੱਥ ਨਾਲ ਬਣਦੀ ਬੁਣਦੀ ਚੰਗੀ ਆ, ਸਫਾਈ ਵਾਲੀ ਆ ਨਾ, ਇੱਕ ਸੀਲ ਵਾਲੀ ਆ ਬਾਈ, ਸੀਲ ਤਾਂ ਜ਼ਿਆਦੇ ਆ ਇਹ, ਬਸ ਵੀ ਸੇਵਾ ਹੈ ਨਹੀਂ ਤੇ ਬੰਦਾ ਦੁੱਧ ਸੁਕਾ ਬੈਠੇ।
ਹਾਂ, ਬਣਦੀ ਚੰਗੀ। ਹਾਂ, ਹੂੰ
ਲੈ ਥੱਲਿਓਂ ਦੇ ਕਿੰਨੀ ਸਫਾਈ ਆ ਥਣਾਂ ਦੀ ਬਾਈ।
ਹੂੰ ਥੱਲਿਓਂ ਥਣਾ ਬਹੁਤ ਸਫਾਈ ਹੈ ਨਾ।
ਹਾਂ ਦੇ
ਥਾਂ ਤੋਂ ਸੋਹਣੇ ਹੈਗੇ, ਸਹੀ ਆ। ਚਲ ਤੇ ਹੁਣ ਆਪਾਂ ਜੀ ਗਾਂ ਤੇ, ਇਹ ਤਾਂ ਮਾਂ ਦੀ ਧੀ ਕੱਦ ਹੀ ਮਤਲਬ ਕਿ 5 ਫੁੱਟ ਨਾ, 5 5.5 ਫੁੱਟ ਕੱਦ।
ਕੱਦ ਵਾਲਾ ਬਾਈ ਗਾਂ ਦਾ। ਇਹਨੂੰ ਇੱਕ ਗੱਲ ਹੋਰ ਆ ਬਾਈ, ਇਹਨੂੰ ਕੋਈ ਬੰਦਾ ਨਾ ਆਪਣੇ ਤੋਂ ਉਹ ਲਵੇ ਜਿਹੜਾ ਬਾਈ ਇਹਦੀ ਸੇਵਾ ਵੱਧ ਕਰ ਸਕੇ।
ਹਾਂ
ਹਾਂ, ਇਹ ਫੇਰ ਹੀ ਭਰੂਗੀ, ਇਹ ਭਰੂਗੀ ਫੇਰ।
ਠੀਕ ਆ, ਵੀ ਡੱਕ ਵੀ ਫੀਡ ਪਾਲੇ ਫੇਰ ਹੀ ਪਲੂ।
ਇਹ ਮੇਰੇ ਕੋਲੇ ਆਈ ਸੀ, ਦੁੱਧ ਦਿੰਦੀ 6 ਕਿਲੋ, ਇਹਦਾ ਮੈਂ ਫੜਕੜੀ ਦੇ ਕੇ ਦੁੱਧ ਸੁਕਾਇਆ, ਡਰਾਈ ਕੀਤੀ ਆ ਵੀ ਯਾਰ ਨਹੀਂ ਭਰਨਾ ਗਾਣੇ ਕੋਈ।
ਹਾਂ, ਡਰਾਈ ਕੀਤੀ ਆ। ਕਿੰਨੇ ਟਾਈਮ ਦੀ ਗੱਭਣ ਹੈ?
ਇਹ ਬਾਈ 7 ਮਹੀਨਿਆਂ ਦੀ ਕਨਫਰਮ ਚੈੱਕ ਆ, 2 ਮਹੀਨੇ ਰਹਿ ਗਏ ਇਹਦੇ।
ਦੋ ਰਹਿ ਗਏ। ਠੀਕ ਹੈ।
ਹਾਂ, ਸੱਜਰ ਦਾ ਦੁੱਧ ਬਾਈ ਆਪਾਂ ਦਾ ਨਾ ਡੱਬੇ ਮਾਰੇ ਆ ਤੇ ਨਾ ਦੇਖੇ ਆ, ਆਪਾਂ ਨੂੰ 22 ਕਿਲੋ ਦੁੱਧ ਆਖਿਆ ਤੇ 22 ਇਹਨੂੰ ਬਾਲਾ ਵੀ ਨਹੀਂ।
ਸੱਜਰ ਦਾ ਦੁੱਧ ਕਿੰਨਾ ਕੁ ਪਾਇਆ ਵਾ ਇਹਦਾ? ਹੂੰ ਹੂੰ
ਮੈਂ ਐਵੇਂ 30 ਕਹਿੰਦਾ ਤੈਨੂੰ, ਮੈਂ 30 ਕਹਿੰਦਾ ਤੈਨੂੰ, ਐਵੇਂ ਕੋਈ ਫਾਇਦਾ ਨਹੀਂ ਕਹਿਣ ਦਾ ਗੱਲ 'ਚ ਹਨਾ।
ਐਡੀ ਐਡੀ ਗਾਣ ਤਾਂ 20 ਬਾਈ ਕੋਈ ਬਾਹਲਾ ਨਹੀਂ ਯਾਰ। ਹਾਂ, 12 13 ਦਾ ਉਹ ਹਿਮਾਚਲ ਵਾਲਾ ਜਰਸਾਂ ਦੇ ਜਾਂਦੇ ਭੋਰਾ ਹਾਂ, ਕੁੱਤਿਆਂ ਜਿੱਡੀਆਂ ਬੱਚੀਆਂ ਹੁੰਦੀਆਂ ਸਾਰੀਆਂ ਉਹ।
ਦਈ ਜਾਂਦੀਆਂ ਬਾਈ, ਸਹੀ ਗੱਲ ਆ ਹਨਾ। ਹਾਂ, ਤੇ ਸਾਊ ਸੀਪ ਬਾਹਲੀ ਆ ਬਾਈ ਗਾਂ।
ਹਾਂ ਠੀਕ ਹੈ।
ਹਾਂ, ਤੇ ਇੱਕ ਆਹ ਜਿਹੜਾ ਆਪਣਾ ਵੀ ਆਹ ਫੋਟ ਛਾਂਗ ਜੀ ਜਿਹੜੀ ਮਾੜੀ ਮੋਟੀ ਜਿਹੀ ਚੱਲਦੀ ਨਹੀਂ, ਜੇ ਕੋਈ ਬੰਦਾ ਕਈ ਵਾਰੀ ਦੇਖੇ ਨਾ, ਥਣ ਬਹੁਤ ਵੱਡਾ ਬਾਈ, ਝੋਲੀ ਕਰਕੇ ਵਿੱਚ ਲਕੋਈ ਬੈਠਿਆ।
ਥਾਣ ਇੱਕ ਮਿੰਟ, ਥਾਣ ਤੋਂ ਤਾਂ ਉਹ ਤਾਂ ਨਿਸ਼ਾਨ ਨਿਸ਼ਾਨ ਜਿਹੀ ਆ ਤਾਂ।
ਹਾਂ
ਠੀਕ ਹੈ, ਉਹ ਬਚੀ ਨਹੀਂ ਹੈਗੀ, ਮਤਲਬ ਨਿਸ਼ਾਨ ਜੇ ਥਾਣਾ ਸਾਇ ਤਾਂ ਵੱਖਰਾ ਹੀ ਹੈਗਾ।
ਨਾ ਨਾ, ਬਚੀ ਬਚੀ ਕੋਈ ਨਹੀਂ। ਹਾਂ, ਥਣਾਂ ਦਾ ਸਾਈਜ਼ ਵੱਖਰਾ। ਆਹ ਦੇ ਬਾਈ ਨਾੜਾਂ ਵੇਖੀ ਲੇਵੇ ਤੇ, ਆਹ ਦੇ, ਆਹ ਦੇ, ਹਾਂ ਆਹ ਦੇ ਕਿੱਡੀ ਮੋਟੀਆਂ ਮੋਟੀਆਂ,
ਡਰਾਈ ਹੋ ਗਈ ਵੀ। ਹੂੰ ਹੂੰ ਮੋਟਾ ਨਾੜਾ ਨਾ। ਕੱਦ ਕਾਠੀ ਬਹੁਤ ਡਬਲ ਆ ਮੱਝ ਗਾਂ ਤੇਰੀ ਦਾ।
ਬਾਹਲੀ ਵੱਡੀ ਹੈ ਬਾਈ, ਇਹਨੂੰ ਉਹੀ ਲਵੇ।
ਸੂਆ ਕਿਹੜਾ ਹੋਊ ਇਹਦਾ?
ਸੂਆ ਤੀਜਾ ਸੂਗੀ ਬਾਈ।
ਤੀਜਾ ਸੂ।
ਹਾਂ,
ਲੈ ਘੁਮਾ ਦੇ ਫਿਰ ਇਹਨੂੰ ਵੀ ਨਾਲ ਦੇ ਗੇੜਾ ਦੇ ਦਈਏ। 7 ਮਹੀਨਿਆਂ ਦੀ ਗੱਭਣੀ ਤੁਹਾਨੂੰ ਗਾਂ ਮਿਲ ਜੂਗੀ ਤੇ ਤਕਰੀਬਨ ਬਾਈ ਨੇ
ਇਹ ਬਾਈ ਬਾਹਲਿਆਂ ਦੇ ਕੰਮ ਦੀ ਗਾਂ ਹੈਗੀ ਉਦੋਂ। ਇਹ ਐ ਨਹੀਂ, ਇਹਨੂੰ ਬੀਕਾਨੇਰ ਦਾ ਗਾਹਕ ਲਊਗਾ ਉੱਡ ਕੇ ਜਿੱਦੇ ਤਿਆਰ ਹੋ ਗਈ।
ਗੁਜਰਾਤ ਵਾਲਾ।
ਹਾਂ, ਗੁਜਰਾਤ ਬੀਕਾਨੇਰ ਉਹਨੂੰ ਉੱਡ ਕੇ ਲਊਗਾ ਗਾਂ ਨੂੰ।
ਰਾਜਸਥਾਨ ਉਹ ਚੱਲਣਾ ਇੱਧਰ। ਹਾਂ, ਜਦੋਂ ਤਿਆਰ ਹੋ ਗਈ ਨਾ।
ਹਾਂ, ਜਦੋਂ ਤਿਆਰ ਹੋਈ ਇਹਨੂੰ ਮਾੜਾ ਬੰਦਾ ਨਹੀਂ ਪਾਲ ਸਕਦਾ ਬਾਈ।
ਕੱਦ ਕਾਠ ਮਿੱਤਰੋ ਬਹੁਤ ਜ਼ਿਆਦਾ ਚੰਗਾ ਵੈੜ ਦਾ।
ਹਾਂ, ਚੰਗੀ ਦੇ ਕਿੰਨੀ ਆ ਬਾਈ, ਜਿੰਨੀ ਚੰਗੀ ਆ
ਤੇ ਹਾਂ, ਬੇਲ ਬੂ ਮੈਨੂੰ ਐਂ ਲੱਗਦਾ ਛੋਟਾ ਸੀ ਵਗ ਜੂ ਇਹ।
ਨਹੀਂ ਜਾਂਦੀ ਬਾਈ। ਆਪਣੇ ਵਾਲੀ ਪੀਕ ਅਪ ਆ ਨਾ ਜਿਹੜੀ, ਉਹਦਾ ਮਗਰਲਾ ਬੰਗਾ ਕੱਢ ਕੇ ਲਿਆਂਦੀ ਆ।
ਨਹੀਂ, ਪਿਕਅਪ ਚ ਜਾਊ ਨਾ ਇਹ।
ਹਾਂ, ਕੱਢ ਕੇ ਲਿਆਂਦੀ ਆ ਮਗਰਲੇ ਬੰਗੇ ਚੋਂ।
ਸਹੀ ਹੈ, ਸਹੀ ਹੈ।
ਹਾਂ, ਵੀ ਉਹ ਵੀ ਤਾਂ ਨਾ ਵੱਜੇ
ਲੰਬਾਈ ਦੇ ਲਓ ਮਿੱਤਰੋ ਪਿੱਛੋਂ, ਉਹ ਤੁਸੀਂ ਫਰਸ਼ ਦੇ ਜਿਹੜੇ ਟੋਟੇ ਉਹ ਗਿਣ ਲਓ ਤੁਸੀਂ। ਇੱਧਰ ਕੰਧ ਨਾਲ ਮੂੰਹ ਲੱਗਿਆ ਵਾ ਤਾਂ ਇੱਧਰ ਐ ਮੰਨ ਲਓ 1 2 3 4 ਤੇ ਪੰਜਵੇਂ ਪੱਥਰ ਦੇ ਨੇੜੇ ਜਿਹੜੀ ਇਹ ਬੈਠ ਜਾਂਦੀ ਹੈ ਪਿੱਛੇ ਨਾ ਫੁੱਟ ਵਾਲਿਆਂ ਦੇ ਸਾਈਜ਼ 'ਚ।
ਤੇ ਫਿਰ ਕੰਧ ਦੇ ਉੱਤੋਂ ਦੀ। ਹਾਂ,
ਲੰਬਾਈ ਬਹੁਤ ਆ। ਲੈ ਘੁਮਾ ਦੇ ਫਿਰ, ਤੇ ਨਾਲ ਦੀ ਰੇਟ ਕੀ ਜਾਇਜ਼ਾ ਕਰੇਗਾ?
ਰੇਟ ਬਾਈ ਜਮਾਂ ਹੀ ਆਪਾਂ ਜਾਇਜ਼ ਕਰਾਂਗੇ ਇਹਦਾ। 2 ਰੁਪਈਏ ਅਗਲੇ ਨੂੰ ਪਤਾ ਕੀ ਆ ਬਾਈ, ਤੋਕੜ ਪਸ਼ੂ ਪਾਲਣਾ ਵੀ ਜੇ 2 ਰੁਪਈਏ ਨਾ ਜੋੜੇ ਯਾਰ ਉਹਦਾ ਫਾਇਦਾ ਵੀ ਕੀ ਹਨਾ।
ਕਿੰਨਾ ਫਾਇਦਾ ਵੀ ਕੀ ਆ
ਆਪਾਂ ਇਹ ਬਾਈ ਜੈਸ ਨੋ ਵਾਲਾ ਰੇਟ 50,000 ਚ ਦੇਣੀ ਆ, ਪੂਰੇ 50 ਦੀ।
50 ਚ? ਠੀਕ ਹੈ, 2 ਮਹੀਨੇ ਸਾਂਭ ਕੇ ਚੰਗੀ ਵੈੜ ਤੁਹਾਨੂੰ ਮੰਨ ਕੇ ਚੱਲ ਵੀ ਡੂਡੇ ਤਾਂ ਖੁੱਲੇ ਹੱਥ ਨਾਲ ਹੀ ਹੈ, ਡੂਡੇ ਤਾਂ ਵੱਧ ਹੀ ਹੈ।
ਹਾਂ ਹਾਂ, 80,000 ਦੀ ਪੋਲੇ ਹੱਥ ਨਾਲ। ਤੇ ਗਾਂ ਤਾਂ ਕਿੰਨੇ ਦੀ ਮਰਜ਼ੀ ਵਿਕ, ਜੇ ਮਾੜੀ ਮੋਟੀ ਲਿੱਸੀ ਰਹਿ ਗਈ ਤਾਂ 80 ਦੀ ਆ,
ਹਾਂ ਹਾਂ, ਜੇ ਚੰਗੀ ਹੋ ਗਈ ਤਾਂ ਖਾਣੀ ਇਹ ਪੂਰਾ ਲੱਖ ਦੇ ਘਰਾਂ 'ਚ, 90 ਦੇ ਘਰਾਂ 'ਚ ਬਾਲ ਤਿਆਰੀ ਕਰਨ ਤੇ ਹੈਗੀ।
ਇਹ ਕੋਈ ਪਤਾ ਨਹੀਂ। ਹਾਂ, ਤਿਆਰੀ ਬਹੁਤ ਹੈ ਇਹਦੀ ਗਾਂ ਦੀ।
ਜੇ ਪਰਮਾਤਮਾ ਨੇ ਕਿਰਪਾ ਰੱਖੀ ਤੇ ਬੰਦੇ ਨੇ ਰੱਖੀ ਮਿਹਨਤ ਤਾਂ ਕੁਝ ਵੀ ਕਰ ਸਕਦੀ ਆ
ਹਾਂ, ਕੋਈ ਥਣ ਦੀ, ਕੋਈ ਭਾਰ ਦੀ ਕੋਈ ਸ਼ਿਕਾਇਤ ਨਹੀਂ ਬਾਈ ਇਹਨੂੰ ਗਾਂ ਨੂੰ, ਦੋਨੇ ਪਸ਼ੂਆਂ ਦੀ ਗਰੰਟੀ ਆਪਣੀ।
ਦੋਨਾਂ ਪਸ਼ੂਆਂ ਤੋਂ ਵੀ। ਠੀਕ ਆ, ਤੇ ਹੁਣ ਆਪਾਂ ਜਾ ਇਹ ਬੈਠ ਜਾ।
ਹਾਂ, ਇਹਨੂੰ 20 ਦਿਨ ਹੋ ਗਿਆ ਇਹਨੂੰ ਆਪਣੇ ਕੋਲੇ ਇਹ। ਹਾਂ, ਆਪਾਂ ਵੇਚਣ ਦਾ ਇਰਾਦਾ ਨਹੀਂ ਸੀ, ਚੱਲ ਅੱਜ ਮੈਂ ਵੀਡੀਓ ਬਣਾਉਂਦੇ, ਜੇ ਲੈਣੀ ਹੋਈ ਕਿਸੇ ਨੂੰ ਦੇ ਦਾਂਗੇ, ਨਹੀਂ ਖੜੀ ਰਹੂਗੀ ਕੋਈ।
ਨਹੀਂ ਫਿਰ 2 ਮਹੀਨੇ ਤਾਂ ਰਹਿ ਗਏ ਫਿਰ ਆਪ ਆਹ ਕੱਟੀ ਦਾ।
ਹਾਂ, ਵੀ ਕੀ ਲੋੜ ਆ ਹਨਾ।
ਫਿਰ ਪਹਿਲਾਂ ਤਾਂ ਯਾਰ ਤੂੰ ਜਿਹੜੀ ਖਾਸ ਗੱਲ ਉਹ ਦਿਖਾ ਮੈਨੂੰ ਥਣ, ਤੂੰ ਕਹਿੰਦਾ ਜਿਹੜੇ ਥਣ ਵਾਲੇ ਚੰਗੇ ਆ ਕੱਟੀ ਦੇ।
ਇਹਦੇ ਬਾਈ ਪਹਿਲਾਂ ਤਾਂ ਨਾ ਮੈਂ ਲਾ ਲਈ ਸੀ ਇਹ, ਤੈਨੂੰ ਸਹੀ ਦੱਸਾਂ।
ਹਾਂ,
ਦੇਖ ਇੱਧਰ ਥਣ ਦੇਖੀ ਬਾਈ,
ਡਰਦੀ ਘੇਲ ਮੈਂ ਦਿਖਾ ਦੇਣਾ, ਇੱਧਰ ਘੁਮਾ ਲਿਆ।
ਇੱਕ ਮਿੰਟ ਮੈਂ ਇੱਧਰ ਲਿਆਉਣਾ।
ਲੈ ਤੈਨੂੰ ਕੱਟੀ ਦਿਖਾ ਦੇਣਾ। ਮਤਲਬ ਕੱਟੀ ਤੁਸੀਂ ਗੌਰ ਨਾਲ ਦੇਖਣੀ ਆ, ਪੂਰੀ ਸ਼ੌਕੀਨ ਆ ਕੱਟੀ।
ਤੇ ਇਹ ਨਾ ਬਾਈ
ਝੋਲੀ ਤੇ ਥਣ ਤਾਂ ਦੁੱਖ ਤੋੜਦੇ ਆ।
ਇਹ ਹੀਟ ਕੱਢ ਅੱਡੀ ਇੱਕ।
ਅੱਛਾ,
ਹਾਂ, ਤੇ ਆ ਜਿਹੜੀ ਹੁਣ ਆਪਣੀ 22 ਤਰੀਕ ਆਊਗੀ ਨਾ, ਉਹਦੇ ਦੁਬਾਰੇ ਹੀਟ ਆਊਗੀ ਇਹਦੀ।
ਕਿੰਨੀ ਕੁ ਉਮਰ ਦੀ ਆ?
ਇਹ ਬਾਈ ਹੋਊਗੀ ਮੈਨੂੰ ਲੱਗਦਾ 1.5 ਸਾਲ ਦੀ ਕੱਟੀ।
1.5 ਸਾਲ ਦੀ ਆ ਨਾ।
ਹਾਂ ਹਾਂ, ਸਿੰਗ ਗੋਲ ਕਰੂਗੀ, ਉੱਚਾ ਕਰਕੇ ਕਰ ਗਈ ਥੋੜਾ ਜਿਹਾ ਬਸ।
ਸਿੰਗਾਂ ਤੋਂ ਪਤਾ ਲੱਗ ਗਿਆ ਨਾ ਉਮਰ 1.5 ਸਾਲ ਦੀ ਲਗਭਗ ਜੇ ਹੋਣੀ ਆ। ਹਾਂ, ਥੋੜਾ ਸਿੰਘ ਦਾ ਗੋਲ ਮੋੜ ਹੀ ਆ ਨਾਲੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਪਿੱਛੋਂ ਲੇਵਾ ਦੇਖ ਬਾਈ ਲੱਗਿਆ ਭੈਂਦਨੀ ਨੂੰ, ਝੋਲੀ ਲੱਗੀ, ਜਿਹੜੀ ਚੀਜ਼ ਲੱਗੀ ਆ।
ਝੋਲੀ ਆ ਕਮਾ।
ਇਹ ਰੌਸਰ ਤੋਂ ਆਈ ਆ ਬਾਈ ਮੰਡੀ ਤੋਂ, ਰੌਸਰ ਦੀ ਮੰਡੀ ਲੱਗਦੀ ਰਾਜਸਥਾਨ ਚ, ਰਾਜਸਥਾਨ ਚ ਉੱਥੋਂ ਆਪਾਂ ਦੋ ਮੰਗਾਂ ਲਿਆਏ ਸੀ।
ਕਿੱਥੋਂ? ਰਾਜਸਥਾਨ ਚ। ਰਾਜਸਥਾਨ ਦੀ ਕੱਟੀ ਆਪਾਂ ਕਹਿ ਦਿਆਂਗੇ।
ਹਾਂ, ਰਾਜਸਥਾਨ ਦੀ ਕੱਟੀ ਆ। ਤੇ ਝੋਲੀ ਦੇਖ ਕਿਹੜੇ ਹਿਸਾਬ ਦੀ ਲੱਗੀ ਆ, ਥਣ ਦੇਖੀ ਕਿੱਥੇ ਲੱਗਿਆ।
ਇਹਦਾ ਕਿਆ ਬਾਤ ਹੈ ਨਾ, ਝੋਲੀ ਜਦ ਬਾ ਕਮਾਲ ਲੱਗੀ ਹੋਈ।
ਹਾਂ,
ਇੱਥੋਂ ਪੁੱਠੇ ਦੀ ਬਣਤਰ ਚੈੱਕ ਕਰ ਲਓ।
ਤੇ ਪੂਛ ਦੇਖ ਬਾਈ ਕਿੰਨੀ ਕੀ ਬਰੀਕ ਹੈ ਇਹਦੀ, ਤੇ 4 ਇੰਚੀ ਬਾਲ ਚ। ਤੇ ਮੈਂ ਆਂਦਾ ਨਹੀਂ ਹੁੰਦਾ ਤੈਨੂੰ ਮੋਹਰਾ ਦੀ ਤਾਂ 4 ਇੰਚ ਤੱਕ।
ਚੱਲ ਜਾਂਦੇ, ਕੋਈ ਗੱਲ ਨੀ, ਕੋਈ ਤੁਰ ਪੈਂਦੇ।
ਹਾਂ ਹਾਂ,
ਲੈ ਘੁਮਾ ਕੇ ਨੂੰ ਉੱਧਰ ਲੈ ਚੱਲ, ਬੰਨ ਲੈ ਇਹਨੂੰ ਥਾਂ ਟਿਕਾਣੇ ਤੇ। ਥੋੜਾ ਜਿਹਾ ਨਿਆਣਪਣਾ ਇਹਨਾਂ ਦੀ ਸਮਝ ਘੱਟ ਹੁੰਦੀ ਨਾ, ਵਿੱਚ ਕਦਾੜੇ ਵੱਧ ਮਾਰਦੇ ਆ। ਇਹਦਾ ਫਿਰ ਬਾਈ ਆਪਾਂ ਕਾਸ਼ ਕੀ ਮੁੱਲ ਕਰਦੇ ਆ ਕੱਟੀ ਦਾ?
ਇਹ ਬਾਈ ਆਪਾਂ ਨੂੰ ਹਨਾ ਭਰਾ ਨੂੰ ਪਤਾ ਹੀ ਹੈ ਵੀ ਕਿੰਨੇ ਕੁ ਦੀ ਆ ਕੱਟੀ, ਤੇ ਆਪਾਂ 32,000 ਰੁਪਏ ਦੀ ਦੇਣੀ ਆ ਇਹ ਬਸ।
32 ਦੀ ਮਾਨ ਤਾਨ ਹੋ ਜੂ।
ਜੈਸ ਨੂੰ ਕੋਈ ਮਾਨਤਾਨ ਕਰ ਦਾਂਗੇ, 32,000 ਦੀ ਦੇਵਾਂਗੇ,
ਲੈ 1.5 ਸਾਲ ਦੀ ਕੱਟੀ ਆ ਮਿੱਤਰੋ, ਤੁਹਾਨੂੰ ਸਿੰਗਾਂ ਦੀ ਸ਼ੌਕੀਨ ਆ, ਸਰੀਰ ਦੀ ਬਣਤਰ ਚੰਗੀ ਹੈ, ਕੱਦ ਕਾਠ ਵੀ ਚੰਗਾ।
ਪਰ ਚੰਗੀ ਆ।
ਥਾਣ ਦੇਖ ਲੱਗਿਆ ਬਾਈ ਇਹਨੂੰ,
ਥਣ ਥੁਣ ਝੋਲੀ ਤਾਂ ਬਾਕਮਾਲ ਲੱਗੀ ਵੇਗੀ। 32,000 ਤੁਹਾਨੂੰ ਇਹ ਕੱਟੀ ਦਾ ਮਾਨਤਨ ਹੋ ਜਾਊਗਾ।
ਗੁੱਠੇ ਵਰਗੇ ਤਾਂ ਹੁਣੀ ਲੱਗੇ ਆ। ਹਾਂ,
ਤੇ ਟੋਟਲ ਤਿੰਨ ਪਸ਼ੂ ਤੁਹਾਨੂੰ, ਗਾਂ ਮਿਲ ਜੂ 50 ਚ ਤੇ ਆਹ ਮਿਲ ਜੂ ਤੁਹਾਨੂੰ 66 ਤੋਂ ਚ ਮਾਨਤਨ ਹੋ ਜੂ, ਠੀਕ ਹੈ। ਤਿੰਨ ਪਸ਼ੂ ਟੋਟਲ। ਪਿੰਡ ਬਾਈ ਦਾ ਮਲਤਾਨਾ, ਨੇੜੇ ਬਠਿੰਡਾ ਸ਼ਹਿਰ ਹੈ। 78 ਕਿੰਨਾ ਨੰਬਰ ਆਪਣਾ? 78 46
78146 78161।
ਇਹ
ਇੱਕ ਬਾਈ ਵੀਡੀਓ ਦੀ ਤਰੀਕ ਅੱਜ 18 7ਵਾਂ ਮਹੀਨਾ 2025।
ਹਾਂ, 7 225। ਹਾਂ, ਇਹ ਹਿਸਾਬ ਨਾਲ ਬਾਈ ਨੂੰ ਜਿਹੜੇ ਪਸ਼ੂ ਪੁੱਛ ਲਿਓ।
ਹਾਂ
ਸੋ ਜਿਹੜੇ ਭਰਾ ਨੂੰ ਆਏ ਪਸੰਦ ਕਰ ਲਿਓ ਬਾਈ ਨਾਲ ਮਿੱਤਰੋ ਸੰਪਰਕ।
ਹਾਂ, ਕਈ ਭਰਾ ਗੁੱਸਾ ਕਰਦੇ ਯਾਰ ਪਾਉਨੇ ਤੁਸੀਂ ਵੀਡੀਓ ਮਗਰੋਂ ਆ, ਕਹਿੰਦਾ ਨੇ ਵਿਕ ਗਏ।
ਧੰਨਵਾਦ।
ਬਾਈ ਤੁਸੀਂ ਵੀਡੀਓ ਲੇਟ ਦਿੰਦੇ ਹੋ, ਉਹ 'ਚ ਨਾ ਆਪਣੀ ਵੀ ਗਲਤੀ ਹੁੰਦੀ ਆ ਵੀ ਆਪਾਂ ਪਹਿਲਾਂ ਚੈਨਲ 'ਚ ਨਾਂ ਨਹੀਂ ਲੈਂਦੇ ਹੁੰਦੇ ਤਰੀਕ ਦਾ, ਪਰ ਦੇਖਣਾ ਤਾਂ ਉਹਨਾਂ ਦਾ ਫਰਜ਼ ਬਣਦਾ, ਲਿਖੀ ਤਾਂ ਹੁੰਦੀ ਆ, ਬੋਲਦੀ ਵੀ ਦਿੰਦੇ ਆ।
ਹਾਂ ਹਾਂ, ਬੋਲ ਬੋਲ ਵੀ ਦਿੰਦੇ ਆਪਾਂ ਹਰ ਇੱਕ ਬੋਲ।
ਕਈ ਵਾਰੀ ਨਹੀਂ ਧਿਆਨ ਹੁੰਦਾ, ਅਗਲਾ ਗਾਂਹ ਕਰ ਲੈਂਦਾ ਵੀਡੀਓ।
ਹਾਂ, ਗਾਹਾਂ ਕਰ ਲੈਂਦਾ ਉੱਥੋਂ
ਪਹਿਲਾਂ ਵੀਡੀਓ ਪਿੱਛੋਂ ਵੀ ਸੁਣ ਲਿਆ ਕਰੋ ਬਾਈ, ਮੂਹਰੋਂ ਵੀ ਸੁਣ ਲਿਆ ਕਰੋ।
ਆਹ ਗਲਤੀ ਰਹਿ ਜਾਂਦੀ ਆ, ਉਹ ਵਾਲਾ ਸਿੱਧਾ ਪਸ਼ੂ ਤੇ ਲੈ ਜਾਂਦਾ ਖਿੱਚ ਕੇ ਵੀਡੀਓ ਉੱਥੋਂ ਕੰਮ ਚ।
ਹਾਂ ਹਾਂ, ਫਿਰ ਉਹ ਆਪਾਂ ਨੂੰ ਗਲਤੀ ਹੁੰਦੀ ਆ ਬਾਈ, ਉਹ ਤਾਂ ਆਪਾਂ ਨੂੰ ਕਹਿ ਦਿੰਦਾ, ਚੱਲ ਆਪਾਂ ਨਹੀਂ ਕਹਿ ਸਕਦੇ ਕਿਸੇ ਨੂੰ ਕੁਛ ਬਾਈ।
ਹਾਂ ਹਾਂ, ਉਹ ਦੋਨਾਂ ਦੀ ਥੋੜੀ ਰਹਿ ਜਾਂਦੀ ਆ। ਸਹੀ ਆ, ਸਹੀ ਆ।
ਹਾਂ
ਲੈ ਭਰਾ ਮੇਰੇ, ਕਰ ਲਿਓ ਬਾਈ ਨਾਲ ਸੰਪਰਕ ਜਿਹਨੂੰ ਜੱਚੇ ਪਸ਼ੂ ਨਾ।
ਹਾਂ।
ਧੰਨਵਾਦ ਜੀ।